ਪਾਹੜਾ ਜੀ, ਇੱਕ ਬਹੁਤ ਹੀ ਸਨਸਨੀਖੇਜ਼ ਗੱਲ ਦਾ ਜ਼ਿਕਰ ਤੁਸੀਂ ਕੀਤਾ ਕਿ ਤੁਹਾਡੇ ਭਰਾ ਨੂੰ ਵੀ ਥ੍ਰੈਟ ਹੈ ਗੈਂਗਸਟਰਾਂ ਦੇ ਵੱਲੋਂ ਮਾਰਨ ਦਾ, WhatsApp ਕਾਲ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ। ਪੂਰਾ ਮਸਲਾ ਹੈ ਕੀ ਹੈ? ਜਿਸ ਤਰੀਕੇ ਨਾਲ ਤੁਸੀਂ ਗੱਲ ਦੱਸ ਰਹੇ ਹੋ ਤਾਂ ਬਹੁਤ ਹੈਰਾਨੀਜਨਕ ਗੱਲ ਹੈ।
ਰਾਤ ਨੂੰ ਕੋਈ ਤਕਰੀਬਨ ਘਰੇ ਸੀਗੇ ਸੁੱਤੇ ਔਰ ਸਾਢੇ ਦਸ ਵਜੇ ਉਹਨਾਂ ਦੇ ਬਾਹਰ ਆ ਕੇ ਤੇ ਗੋਲੀਆਂ ਘਰ ਤੇ ਚਲਾਈਆਂ ਗਈਆਂ, ਜਿਹੜੀ ਅੰਦਰ ਤੱਕ ਵੀ ਕੰਧਾਂ ਨੂੰ, ਸ਼ੀਸ਼ਿਆਂ ਨੂੰ ਲੱਗੀਆਂ ਨੇ। ਔਰ ਨਾਲ ਦੀ ਨਾਲ ਹੀ ਅੰਦਰ ਅਜੇ ਖੜੇ ਆ, ਸਾਰੇ ਬੈਠੇ ਆ, ਤੇ ਉਹੀ ਜਿਹੜਾ ਕੋਈ ਬੈਡ ਐਲੀਮੈਂਟ ਕਹੂੰਗਾ ਮੈਂ ਤੇ ਇਹਨਾਂ ਲੋਕਾਂ ਨੂੰ ਗੈਂਗਸਟਰ ਨਹੀਂ ਕਹਿੰਦਾ, ਉਹਦਾ ਟੈਲੀਫੋਨ ਆ ਜਾਂਦਾ ਫੇਰ ਨਕੁਲ ਦੇ ਫੋਨ ਤੇ। ਉਹ ਕਹਿੰਦਾ ਕਿ ਤੂੰ ਜੋ ਮਰਜ਼ੀ ਕਰ ਲਾ। ਪੁਲਿਸ ਨੂੰ ਵੀ ਗਾਲਾਂ ਕੱਢ ਰਿਹਾ ਸੀਗਾ, ਮੈਂ ਉਹ ਰਿਪੀਟ ਬੋਲ ਨਹੀਂ ਸਕਦਾ। ਪੁਲਿਸ ਨੂੰ ਬਹੁਤ ਗਾਲਾਂ ਕੱਢੀਆਂ, ਉਹਨੂੰ ਵੀ ਕੱਢੀਆਂ, ਬ੍ਰਦਰ ਨੂੰ ਵੀ ਕੱਢੀਆਂ, ਔਰ ਕਹਿੰਦਾ ਕਿ ਦੋ ਮਹੀਨੇ ਲੱਗਣ, ਛੇ ਮਹੀਨੇ ਲੱਗਣ, ਐਗਜ਼ੈਕਟ ਵਰਡ ਸੀ, ਭਾਵੇਂ ਸਾਲ ਲੱਗੇ, ਤੁਹਾਨੂੰ ਦੋਵਾਂ ਨੂੰ ਮਾਰਨਾ ਹੀ ਮਾਰਨਾ।
ਕਿਹਨੂੰ ਕਿਹਨੂੰ?
ਇਹ ਥਾਣੇ ਚਲੇ ਜਾਂਦੇ ਨੇ, ਸਾਰੀ ਪੁਲਿਸ ਵੀ ਉੱਥੇ ਔਰ ਬ੍ਰਦਰ ਵੀ, ਔਰ ਉਹਨਾਂ ਦੇ ਸਾਹਮਣੇ ਫੇਰ ਕਾਲ ਆ ਜਾਂਦੀ ਹੈ। ਫੇਰ ਹੈਂਡ ਫ੍ਰੀ ਕਰਕੇ ਸੁਣੀ ਆ, ਅਗੇਨ ਉਹਨੇ ਇਹੋ ਗੱਲਾਂ ਰਿਪੀਟ ਕੀਤੀਆਂ, ਜਿੱਥੇ ਮਰਜ਼ੀ ਭੱਜ ਲਓ, ਗੋਲੀਆਂ ਤੁਹਾਨੂੰ ਮਾਰਨੀਆਂ। ਚਲੋ ਉਹਦੇ ਪ੍ਰਮਾਤਮਾ ਦੇ ਹੱਥ 'ਚ ਆ, ਇਹੋ ਜਿਹੇ ਕਈ ਤੁਰੇ ਫਿਰਦੇ ਆ।
ਇੱਕ MLA ਦੇ ਭਰਾ ਨੂੰ ਵੀ ਜਿਸ ਤਰੀਕੇ ਨਾਲ ਥ੍ਰੈਟ ਦਿੱਤਾ ਜਾ ਰਿਹਾ, ਬੰਦੇ ਦੀ ਕੋਈ ਆਇਡੈਂਟੀਫਿਕੇਸ਼ਨ ਹੋਊਗੀ, ਪਛਾਣ ਹੋਊਗੀ, ਧਮਕੀਆਂ ਦੇਣ ਵਾਲਾ ਕੌਣ ਆ? ਉਹਦਾ ਪਰਿਵਾਰ ਕਿਤੇ ਪੰਜਾਬ ਨਹੀਂ ਰਹਿੰਦਾ?
ਪਲੱਸ ਟੂ 'ਚ ਪੜ੍ਹਦੇ ਮੁੰਡੇ ਵੀ ਜਿਹੜੇ ਇਹਨਾਂ ਦੇ ਗਰੁੱਪਾਂ 'ਚ ਰਲੇ ਹੋਏ ਆ, ਔਰ ਤਕਰੀਬਨ ਮੈਂ ਬਹੁਤ ਲੋਕਾਂ ਨੂੰ ਉੱਥੇ ਏਰੀਏ 'ਚ ਜਾਣਦਾ ਕਿ ਆਊਟਰ ਸਕਰਟ ਜਿੰਨਾ ਬਾਰਡਰ ਏਰੀਏ ਦੀ ਬੈਲਟ ਆ, ਦੀਨਾਨਗਰ ਸਾਈਡ ਜਾਂ ਇਹ, ਉੱਥੋਂ ਦੇ ਮੁੰਡੇ ਪਲੱਸ ਟੂ 'ਚ ਪੜ੍ਹਦੇ ਵੀ ਜਿਨ੍ਹਾਂ ਕੋਲ ਗੱਟੇ ਨੇ, ਰਿਵਾਲਵਰ ਨੇ।
ਬੜੀ ਵੱਡੀ ਗੱਲ ਕਹਿ ਰਹੇ ਹੋ, ਇਹ ਯੂਪੀ 'ਚ ਨਹੀਂ ਫਿਰ ਰਹੇ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ।
ਮੈਂ ਔਨ ਰਿਕਾਰਡ ਸਹੀ ਕਹਿ ਰਿਹਾ। ਸਾਡੇ ਪੰਜਾਬ ਦੀ ਇਕੋਨਮੀ ਵੀ ਡਾਊਨ ਜਾਊਗੀ, ਸਾਡੀ ਇੱਥੇ ਕੋਈ ਇਨਵੈਸਟਮੈਂਟ ਨਹੀਂ ਆਊਗੀ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ, ਜਿਹੜੀ ਮੇਰੀ ਔਨ ਰਿਕਾਰਡ ਕਹਿ ਰਿਹਾ, ਪੰਜਾਬ ਦੇ ਵਿੱਚ ਨਵੀਂ ਇਨਵੈਸਟਮੈਂਟ ਤੇ ਕੀ ਆਉਣੀ ਹੈ, ਜਿਹੜੀ ਆਈ ਹੋਈ ਆ ਉਹਨਾਂ ਲੋਕਾਂ ਨੂੰ ਸ਼ੈਲਟਰ ਕਰਕੇ ਉਹਨਾਂ ਨੂੰ ਬਚਾ ਲਓ ਜਿਨ੍ਹਾਂ ਨੂੰ ਐਕਸਟੋਰਸ਼ਨ ਕਾਲਸ ਆ ਰਹੀਆਂ।
ਗੁਰਦਾਸਪੁਰ ਤੋਂ MLA BarindermeetSinghPahra ਹੁਣਾਂ ਨੇ ਵਿਧਾਨ ਸਭਾ ਸੈਸ਼ਨ ਦੌਰਾਨ ਇੱਕ ਬਹੁਤ ਸੰਜੀਦਾ ਔਰ ਸੈਂਸਿਟਿਵ ਮੁੱਦਾ ਚੁੱਕਿਆ। ਉਹਨਾਂ ਨੇ ਆਪਣੇ ਭਰਾ ਨੂੰ ਵੀ ਉਹਨਾਂ ਦੇ ਨੂੰ ਥ੍ਰੈਟ ਆ ਰਹੇ, ਇਸ ਤਰ੍ਹਾਂ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਕਿ ਗੈਂਗਸਟਰਾਂ ਦੇ ਵੱਲੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ, BarindermeetSinghPahra ਸਾਡੇ ਨਾਲ ਨੇ। ਪਾਹੜਾ ਜੀ, ਇੱਕ ਬਹੁਤ ਹੀ ਸਨਸਨੀਖੇਜ਼ ਗੱਲ ਦਾ ਜ਼ਿਕਰ ਤੁਸੀਂ ਕੀਤਾ ਕਿ ਤੁਹਾਡੇ ਭਰਾ ਨੂੰ ਵੀ ਥ੍ਰੈਟ ਹੈ ਗੈਂਗਸਟਰਾਂ ਦੇ ਵੱਲੋਂ ਮਾਰਨ ਦਾ, WhatsApp ਕਾਲ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ। ਪੂਰਾ ਮਸਲਾ ਹੈ ਕੀ ਹੈ? ਜਿਸ ਤਰੀਕੇ ਨਾਲ ਤੁਸੀਂ ਗੱਲ ਦੱਸ ਰਹੇ ਹੋ ਤਾਂ ਬਹੁਤ ਹੈਰਾਨੀਜਨਕ ਗੱਲ ਹੈ।
ਦੇਖੋ, ਗੱਲ ਇਕੱਲੇ ਮੇਰੇ ਭਰਾ ਦੀ ਨਹੀਂ ਆ, ਗੱਲ ਪੰਜਾਬ 'ਚ ਵੱਸਦੇ ਸਾਰੇ ਹੀ ਤਿੰਨ ਕਰੋੜ, ਸਾਢੇ ਤਿੰਨ ਕਰੋੜ ਲੋਕਾਂ ਦੀ ਆ। ਇਕੱਲੇ ਮੇਰੇ ਬ੍ਰਦਰ ਦੀ ਗੱਲ ਨਹੀਂ। ਪਿੱਛੇ ਸਿੱਧੂ ਮੂਸੇਵਾਲਾ ਦੀ ਕਿਸ ਤਰੀਕੇ ਦੇ ਨਾਲ ਪੰਜਾਬ 'ਚ ਡੈਥ ਹੋਈ, ਕੀ ਉਹਨੂੰ ਇਨਸਾਫ ਮਿਲ ਗਿਆ? ਚਲੋ ਕੱਲ੍ਹ ਨੂੰ ਮੈਂ ਨਾ ਬੰਦੇ ਫੜੇ ਵੀ ਜਾਣ, ਕੀ ਉਹ ਮਾਂ ਦਾ ਪੁੱਤ ਵਾਪਸ ਆ ਜਾਊਗਾ? ਸੋ ਇਸ ਕਰਕੇ ਇਕੱਲੇ ਬਲਜੀਤ ਸਿੰਘ ਪਾਹੜਾ ਦੀ ਗੱਲ ਨਹੀਂ, ਇੱਥੇ ਹਰ ਉਸ ਮਾਂ ਦੇ ਪੁੱਤ ਦੀ ਗੱਲ ਆ, ਹਰ ਉਸ ਮਾਂ ਦੀ ਗੱਲ ਆ, ਹਰ ਉਸ ਪੰਜਾਬ ਦੀ ਧੀ ਦੀ ਗੱਲ ਆ ਜਿਹੜੀ ਅੱਜ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦੀ ਔਰ ਬਾਜ਼ਾਰ ਦੇ ਵਿੱਚ ਬਾਹਰ ਨਹੀਂ ਨਿਕਲ ਸਕਦੀ। ਸੋ ਅੱਜ ਜਿਸ ਤਰੀਕੇ ਦੇ ਲਾਅ ਐਂਡ ਆਰਡਰ ਦੇ ਹਾਲਾਤ ਬਣੇ ਹੋਏ ਆ, ਹਰ ਬੰਦਾ ਬੱਚਾ ਬੱਚਾ ਰੌਲਾ ਪਾ ਰਿਹਾ, ਉਹ ਸਰਕਾਰ ਇਸ ਗੱਲ ਤੇ ਸੁੱਤੀ ਪਈ ਆ। ਸੋ ਮੈਂ ਇਹ ਸਮਝਦਾ ਕਿ ਇਹਦੇ ਤੇ ਬੜਾ ਸਰਕਾਰ ਨੂੰ ਸੰਗਿਆਨ ਲੈਣ ਦੀ ਲੋੜ ਆ। ਇਹਦੇ ਤੇ ਕੋਈ ਰਾਜਨੀਤੀ, ਮੈਂ ਵਿਰੋਧੀ MLA ਹੋਣ ਦਾ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਸਮਝਦਾ ਕਿ ਸਰਕਾਰ ਨੂੰ ਬਹੁਤ ਸੀਰੀਅਸਨੈਸ ਇਹਦੇ 'ਚ ਦਿਖਾ ਕੇ ਇਹਦੇ ਨਾਲ ਜੋ ਅੱਜ ਚੱਲ ਰਿਹਾ, ਜਿਸ ਤਰੀਕੇ ਨਾਲ ਡੇਲੀ, ਕੋਈ ਦਿਨ ਇੱਕ ਦੱਸ ਦਿਓ ਜਿਸ ਦਿਨ ਗੋਲੀਆਂ ਨਹੀਂ ਚੱਲਦੀਆਂ। ਹਰ ਇੱਕ ਦੇ ਜੇਬ ਦੇ ਵਿੱਚ ਦੋ ਨੰਬਰ ਦਾ ਰਿਵਾਲਵਰ ਆ, ਪਿਸਤੌਲ ਆ। ਸੋ ਇਸ ਕਰਕੇ ਡੇਲੀ ਗੋਲੀਆਂ ਚੱਲ ਰਹੀਆਂ। ਔਰ ਤੁਸੀਂ ਆਪਾਂ ਇਹ ਕਹਿ ਰਹੇ ਇੱਥੇ ਇਨਵੈਸਟਮੈਂਟ ਆਏਗੀ, ਮੈਂ ਕਹਿੰਦਾ ਕਿ ਇਨਵੈਸਟਮੈਂਟ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਹੀ ਰੋਕ ਲਓ ਤੇ ਬੜੀ ਬਹਾਦਰੀ ਗਵਰਨਮੈਂਟ ਇਸ ਪੰਜਾਬ ਗਵਰਨਮੈਂਟ ਦੀ ਹੋਏਗੀ। ਸੋ ਇਸ ਕਰਕੇ
ਉਹਦੇ ਬ੍ਰਦਰ ਵਾਲਾ ਇਸ਼ੂ ਮੈਂ ਮੈਂ ਚਾਹੁੰਦਾ ਕਿ ਉਹ ਦੱਸੋ ਕਿ ਹੈ ਮਸਲਾ ਕੀ ਹੈ ਪੂਰਾ।
ਦੇਖੋ, ਉਹ ਤੇ ਇਹ ਨਕੁਲ ਮਹਾਜਨ ਮੇਰਾ ਯੂਥ ਦਾ ਪ੍ਰਧਾਨ ਆ ਅਸੈਂਬਲੀ ਦਾ, ਔਰ ਉਹਦੇ ਮਦਰ ਕਾਉਂਸਲਰ ਨੇ ਮੇਰੇ ਕਾਂਗਰਸ ਦੇ। ਔਰ ਉਹ ਰਾਤ ਨੂੰ ਤਕਰੀਬਨ ਘਰੇ ਸੀਗੇ ਸੁੱਤੇ, ਔਰ ਸਾਢੇ ਦਸ ਵਜੇ ਉਹਨਾਂ ਦੇ ਬਾਹਰ ਆ ਕੇ ਤੇ ਗੋਲੀਆਂ ਘਰ ਤੇ ਚਲਾਈਆਂ ਗਈਆਂ, ਜਿਹੜੀਆਂ ਅੰਦਰ ਤੱਕ ਵੀ ਕੰਧਾਂ ਨੂੰ, ਸ਼ੀਸ਼ਿਆਂ ਨੂੰ ਲੱਗੀਆਂ ਨੇ। ਔਰ ਜਦੋਂ ਰਾਤ ਨੂੰ ਗੋਲੀ ਚੱਲਦੀ ਆ ਤੇ ਉਹ ਜਿਹੜੇ ਉਹਦੇ ਮਦਰ ਨੇ, ਉਹਨੇ ਕਿਹਾ ਆਪਣੇ ਬੇਟੇ ਨੂੰ ਕਿ ਮੈਨੂੰ ਐਂ ਲੱਗ ਰਿਹਾ ਜਿੱਦਾਂ ਗੋਲੀਆਂ ਚੱਲ ਰਹੀਆਂ। ਸੋ ਉਹਨੇ ਬੇਟੇ ਨੇ ਕਿਹਾ ਵੀ ਨਹੀਂ, ਤੁਹਾਨੂੰ ਵਹਿਮ ਆ ਕਿਤੇ, ਬਾਹਰ ਪਟਾਕੇ ਪਟੂਕੇ ਚੱਲਦੇ ਆ, ਤੇ ਉਹ ਸੌਂ ਗਏ। ਸਵੇਰੇ ਉਹ ਇਸ ਤਰ੍ਹਾਂ ਹੀ ਉਹ ਮੁੰਡਾ ਉੱਠ ਕੇ ਨਕੁਲ ਜਿਹੜਾ ਉਹ ਮੰਡੀ ਚਲਾ ਗਿਆ, ਉਹਨੂੰ ਫਿਰ ਵੀ ਨਹੀਂ ਪਤਾ ਲੱਗਿਆ। ਜਦੋਂ ਥੋੜ੍ਹੀ ਦੇਰ ਬਾਅਦ ਕੰਮ ਵਾਲੇ ਆਉਂਦੇ, ਸਫਾਈ ਸੇਵਕ ਸਾਰੇ ਬਾਹਰ ਗਲੀਆਂ 'ਚ, ਉਹਨਾਂ ਨੇ ਆ ਕੇ ਬੈਲ ਖੜਕਾ ਕੇ ਕਿਹਾ ਵੀ ਤੁਹਾਡੇ ਤੇ ਗੇਟ 'ਚ ਗੋਲੀਆਂ ਵੱਜੀਆਂ ਤੇ ਆ ਪਈਆਂ ਵੀ ਆ। ਉਹਨਾਂ ਨੇ ਦੱਸਿਆ, ਜਦੋਂ ਉਹਨਾਂ ਦੱਸਿਆ ਤੇ ਫਿਰ ਉਹਨੂੰ ਦਵਾ ਦਵ ਬੇਟੇ ਨੂੰ ਬੁਲਾਇਆ ਮੰਡੀਓਂ, ਛੋਟੇ ਬ੍ਰਦਰ ਮੇਰੇ ਬਲਜੀਤ ਨੂੰ ਟੈਲੀਫੋਨ ਆਇਆ, ਮੈਂ ਚੰਡੀਗੜ੍ਹ ਸੀਗਾ। ਇਹ ਮੌਕੇ ਤੇ ਜਾ ਕੇ ਦੇਖਿਆ, ਕਾਫੀ ਦੇਰ ਬਾਅਦ ਉੱਥੇ ਪੁਲਿਸ ਪਹੁੰਚਦੀ, S H O, D S P, S P. ਜਦੋਂ ਮੌਕਾ ਦੇਖਿਆ ਜਾਂਦਾ, ਸਾਰਾ ਕੁਝ ਹੁੰਦਾ, ਔਰ ਨਾਲ ਦੀ ਨਾਲ ਹੀ ਅੰਦਰ ਅਜੇ ਖੜ੍ਹੇ ਆ ਸਾਰੇ, ਬੈਠੇ ਆ, ਤੇ ਉਹੀ ਜਿਹੜਾ ਕੋਈ ਬੈਡ ਐਲੀਮੈਂਟ ਕਹੂੰਗਾ ਮੈਂ ਤੇ ਇਹਨਾਂ ਲੋਕਾਂ ਨੂੰ ਗੈਂਗਸਟਰ ਨਹੀਂ ਕਹਿੰਦਾ, ਉਹਦਾ ਟੈਲੀਫੋਨ ਆ ਜਾਂਦਾ ਫਿਰ ਨਕੁਲ ਦੇ ਫੋਨ ਤੇ। ਉਹ ਕਹਿੰਦਾ ਕਿ ਤੂੰ ਜੋ ਮਰਜ਼ੀ ਕਰ ਲਾ, ਪੁਲਿਸ ਨੂੰ ਵੀ ਗਾਲਾਂ ਕੱਢ ਰਿਹਾ ਸੀਗਾ, ਮੈਂ ਉਹ ਰਿਪੀਟ ਬੋਲ ਨਹੀਂ ਸਕਦਾ, ਪੁਲਿਸ ਨੂੰ ਬਹੁਤ ਗਾਲਾਂ ਕੱਢੀਆਂ, ਉਹਨੂੰ ਵੀ ਕੱਢੀਆਂ, ਬ੍ਰਦਰ ਨੂੰ ਵੀ ਕੱਢੀਆਂ, ਔਰ ਕਹਿੰਦਾ ਕਿ ਦੋ ਮਹੀਨੇ ਲੱਗਣ, ਛੇ ਮਹੀਨੇ ਲੱਗਣ, ਐਗਜ਼ੈਕਟ ਵਰਡ ਸੀ, ਭਾਵੇਂ ਸਾਲ ਲੱਗੇ, ਤੁਹਾਨੂੰ ਦੋਵਾਂ ਨੂੰ ਮਾਰਨਾ ਹੀ ਮਾਰਨਾ।
ਕਿਹਨੂੰ ਕਿਹਨੂੰ?
ਬਲਜੀਤ ਸਿੰਘ ਪਾਹੜਾ ਛੋਟਾ ਬ੍ਰਦਰ ਔਰ ਜਿਹੜਾ ਨਕੁਲ ਮਹਾਜਨ, ਉਹ ਵੀ ਸਾਡਾ ਭਰਾ ਵਰਗਾ ਹੀ ਆ। ਸੋ ਇਸ ਕਰਕੇ ਉਹ ਉਹਨਾਂ ਦੇ ਸਾਹਮਣੇ ਫੋਨ ਆਉਂਦਾ। ਉਸ ਤੋਂ ਬਾਅਦ ਇਹ ਥਾਣੇ ਚਲੇ ਜਾਂਦੇ ਨੇ, ਸਾਰੀ ਪੁਲਿਸ ਵੀ ਉੱਥੇ ਔਰ ਬ੍ਰਦਰ ਵੀ, ਔਰ ਉਹਨਾਂ ਦੇ ਸਾਹਮਣੇ ਫੇਰ ਕਾਲ ਆ ਜਾਂਦੀ ਹੈ, ਫੇਰ ਹੈਂਡ ਫ੍ਰੀ ਕਰਕੇ ਸੁਣੀ ਆ, ਅਗੇਨ ਉਹਨੇ ਇਹੋ ਗੱਲਾਂ ਰਿਪੀਟ ਕੀਤੀਆਂ, ਜਿੱਥੇ ਮਰਜ਼ੀ ਭੱਜ ਲਓ, ਗੋਲੀਆਂ ਤੁਹਾਨੂੰ ਮਾਰਨੀਆਂ। ਚਲੋ ਉਹਦੇ ਪਰਮਾਤਮਾ ਦੇ ਹੱਥ 'ਚ ਆ, ਇਹੋ ਜਿਹੇ ਕਈ ਤੁਰੇ ਫਿਰਦੇ ਆ, ਪਰ ਗੱਲ ਇਹ ਆ ਕਿ ਯਾਰ ਇਸ ਤਰੀਕੇ ਦੇ ਨਾਲ ਜੋ ਪੰਜਾਬ 'ਚ ਚੱਲ ਰਿਹਾ, ਲੋਕ ਜਾਣਗੇ ਕਿੱਥੇ?
ਮੈਂ ਮੇਰਾ ਸਵਾਲ ਇਹ ਹੈ ਕਿ ਆਮ ਜਨਤਾ ਦੀ ਗੱਲ ਕੀਤੀ, ਤਿੰਨ ਕਰੋੜ ਲੋਕ ਪੰਜਾਬ 'ਚ ਵਸਦੇ ਆ। ਕੱਲ੍ਹ ਵੀ ਫਿਰੋਜ਼ਪੁਰ ਦੇ ਵਿੱਚ ਤਿੰਨ ਜਣੇ ਮਾਰੇ ਗਏ। ਜਿਸ ਤਰੀਕੇ ਨਾਲ ਕ੍ਰਾਈਮ ਲਗਾਤਾਰ ਵੱਧ ਰਿਹਾ, ਜਿਸ ਤਰੀਕੇ ਨਾਲ ਫਾਇਰਿੰਗ ਹੋ ਰਹੀ ਹੈ, ਕਿਸੇ ਨੂੰ ਰਾਹ ਜਾਂਦੇ ਨੂੰ ਮਾਰ ਦਿੱਤਾ ਜਾਂਦਾ, ਇੱਕ MLA ਦੇ ਭਰਾ ਨੂੰ ਵੀ ਜਿਸ ਤਰੀਕੇ ਨਾਲ ਥ੍ਰੈਟ ਦਿੱਤਾ ਜਾ ਰਿਹਾ, ਬੰਦੇ ਦੀ ਕੋਈ ਆਇਡੈਂਟੀਫਿਕੇਸ਼ਨ ਹੋਊਗੀ, ਪਛਾਣ ਹੋਊਗੀ, ਧਮਕੀਆਂ ਦੇਣ ਵਾਲਾ ਕੌਣ ਆ? ਉਹਦਾ ਪਰਿਵਾਰ ਕਿਤੇ ਪੰਜਾਬ ਨਹੀਂ ਰਹਿੰਦਾ?
ਨਹੀਂ, ਉਹ ਬੰਦੇ ਦਾ ਤੇ ਪੁਲਿਸ ਨੂੰ ਪਤਾ ਲੱਗ ਗਿਆ, ਬੰਦੇ ਦਾ ਤੇ ਸਾਨੂੰ ਵੀ ਡਾਊਟ ਸੀਗਾ, ਕਿਉਂਕਿ ਉਹ ਪਹਿਲਾਂ ਵੀ ਧਮਕੀਆਂ ਇੰਸਟਾਗ੍ਰਾਮ ਦੇ ਉੱਤੇ ਲਾਈਵ ਹੋ ਕੇ ਦਿੰਦਾ ਰਿਹਾ, ਬਹੁਤ ਕਰਦਾ ਰਿਹਾ, ਸਾਨੂੰ ਸ਼ੱਕ ਸੀਗਾ ਔਰ ਉਹ ਸ਼ੱਕ ਤਕਰੀਬਨ ਉਹ ਠੀਕ ਨਿਕਲਿਆ। ਔਰ ਮੈਂ ਇਸ ਕੇਸ ਬਾਰੇ ਜ਼ਿਆਦਾ ਚੈਨਲ ਤੇ ਨਹੀਂ ਬੋਲਣਾ ਚਾਹੁੰਦਾ, it's a part of investigation, police ਕਰ ਰਹੀ ਆ, ਬਟ ਉਹ ਪੁਲਿਸ ਕੋਸ਼ਿਸ਼ ਕਰ ਰਹੀ ਆ ਕਿ, ਪਰ ਮੈਂ ਇੱਕ ਗੱਲ ਦੱਸ ਦਿੰਦਾ, ਪੁਲਿਸ ਆਪਦੀ ਕੋਸ਼ਿਸ਼ ਕਰੇ, ਬੰਦੇ ਵੀ ਫੜੇਗੀ, ਸਭ ਕੁਝ ਕਰੇਗੀ, ਪਰ ਇਹਨਾਂ ਦਾ ਨੈਕਸਸ ਇੰਨਾ ਵੱਡਾ ਹੋ ਚੁੱਕਾ ਆ, ਪਲੱਸ ਟੂ ਚ ਪੜ੍ਹਦੇ ਮੁੰਡੇ ਵੀ ਜਿਹੜੇ ਇਹਨਾਂ ਦੇ ਗਰੁੱਪਾਂ 'ਚ ਰਲੇ ਹੋਏ ਆ। ਔਰ ਤਕਰੀਬਨ ਮੈਂ ਬਹੁਤ ਲੋਕਾਂ ਨੂੰ ਉੱਥੇ ਏਰੀਏ 'ਚ ਜਾਣਦਾ ਕਿ ਆਊਟਰ ਸਕਰਟ ਜਿੰਨਾ ਬਾਰਡਰ ਏਰੀਏ ਦੀ ਬੈਲਟ ਆ, ਦੀਨਾਨਗਰ ਸਾਈਡ ਜਾਂ ਇਹ, ਉੱਥੋਂ ਦੇ ਮੁੰਡੇ ਪਲੱਸ ਟੂ 'ਚ ਪੜ੍ਹਦੇ ਵੀ ਜਿਨ੍ਹਾਂ ਕੋਲ ਗੱਟੇ ਨੇ, ਰਿਵਾਲਵਰ ਨੇ।
ਬੜੀ ਵੱਡੀ ਗੱਲ ਕਹਿ ਰਹੇ ਹੋ, ਇਹ ਯੂਪੀ 'ਚ ਨਹੀਂ ਫਿਰ ਰਹੇ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ,
ਮੈਂ ਮੈਂ ਸਹੀ ਕਹਿ ਰਿਹਾ, ਮੈਂ ਸਹੀ ਕਹਿ ਰਿਹਾ, ਮੈਂ ਔਨ ਰਿਕਾਰਡ ਸਹੀ ਕਹਿ ਰਿਹਾ।
ਕਿਉਂਕਿ ਯੂਪੀ ਬਾਰੇ ਤਾਂ ਪਾਹੜਾ ਜੀ ਇਹ ਚੀਜ਼ ਮੰਨੀ ਜਾਂਦੀ, ਸੁਣੀ ਜਾਂਦੀ ਹੈ।
ਮੈਂ ਕਿਹਾ ਜੀ ਯੂਪੀ ਤੋਂ ਅਸੀਂ ਅੱਗੇ ਨਿਕਲ ਚੁੱਕੇ ਹਾਂ। ਅੱਜ ਇਹੀ ਕਾਰਨ ਆ ਕਿ ਰੋਜ਼ ਗੋਲੀਆਂ ਚੱਲ ਰਹੀਆਂ ਔਰ ਲਗਾਤਾਰ ਉਹ ਜਿਹੜੇ ਬੱਚੇ ਆ, ਉਹ ਉਹ ਉਮਰ ਜਿਹੜੀ ਆ ਨਾ, ਇਹ ਜਿਹੜੀ ਪਲੱਸ ਟੂ ਜਾਂ ਪਲੱਸ ਵਨ ਵਾਲੀ, ਇਹ ਉਮਰ ਛੋਟੀ ਹੁੰਦੀ ਹੈ, ਇਹ ਤੇ ਬੱਚਿਆਂ ਨੂੰ ਗੁੰਮਰਾਹ ਕੀਤਾ ਜਾਂਦਾ। ਅੱਛਾ, ਪਏ ਉਹਨਾਂ ਨੂੰ ਪਹਿਲਾਂ ਨਸ਼ੇ ਤੇ ਲੱਗਦਾ ਆ, ਜਦੋਂ ਨਸ਼ਾ ਪੂਰਤੀ ਨਹੀਂ ਹੁੰਦੀ ਫਿਰ ਉਹ ਫਿਰ ਆਉਂਦੇ ਆ ਡਕੈਤੀਆਂ ਤੇ, ਜੋ ਡਕੈਤੀਆਂ ਤੇ ਆ ਜਾਂਦੇ ਆ ਫਿਰ ਦਿਲ ਵੱਧਦਾ, ਫਿਰ ਉਹ ਆ ਗੱਟੇ ਲੈ ਲੈਂਦੇ ਨੇ, ਗੋਲੀਆਂ ਚਲਾਓਗੇ, ਲੁੱਟਾਂ ਖੋਹਾਂ, ਫਿਰ ਇੱਥੋਂ ਹੀ ਗੈਂਗਸਟਰ ਪੈਦਾ ਹੁੰਦੇ ਔਰ ਸਿੱਧਾ ਤੇ ਨਹੀਂ ਕੋਈ ਪੈਦਾ ਹੁੰਦਾ। ਸੋ ਇਸ ਕਰਕੇ ਇਹਨਾਂ ਦਾ ਨੈਕਸਸ ਇੰਨਾ ਵੱਡਾ ਹੋ ਚੁੱਕਿਆ, ਇਹਨਾਂ ਦੇ ਸੌ ਡੇਢ ਸੌ ਬੰਦੇ ਦਾ ਗਰੁੱਪ ਆ ਮੁੰਡਿਆਂ ਦਾ ਉਸ ਏਰੀਏ 'ਚ ਹੀ। ਸੋ ਇਹ ਨਵੇਂ ਨਵੇਂ ਜਿਹੜੇ ਗਰੁੱਪ ਪੈਦਾ ਹੋ ਰਹੇ ਆ, ਇਹਦੇ ਤੇ ਪਤਾ ਨਹੀਂ ਕਿਉਂ ਪੁਲਿਸ ਨੂੰ ਸਾਰਾ ਪਤਾ ਆ। ਪੁਲਿਸ ਦੋ ਮਿੰਟ 'ਚ ਚਾਹੇ ਤੇ ਪੰਜਾਬ ਦਾ ਮਾਹੌਲ ਠੀਕ ਹੋ ਸਕਦਾ ਆ। ਅੱਜ ਕੱਲਾ ਇਹ ਨਹੀਂ ਹੈ ਗੋਲੀਆਂ ਚੱਲ ਰਹੀਆਂ ਤੇ ਬੰਦੇ ਮਰ ਰਹੇ ਆ, ਸਾਡੇ ਪੰਜਾਬ ਦੀ ਇਕੋਨਮੀ ਵੀ ਡਾਊਨ ਜਾਊਗੀ, ਸਾਡੀ ਇੱਥੇ ਕੋਈ ਇਨਵੈਸਟਮੈਂਟ ਨਹੀਂ ਆਊਗੀ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ, ਜਿਹੜੀ ਮੇਰੀ ਔਨ ਰਿਕਾਰਡ ਕਹਿ ਰਿਹਾ, ਪੰਜਾਬ ਦੇ ਵਿੱਚ ਨਵੀਂ ਇਨਵੈਸਟਮੈਂਟ ਤੇ ਕੀ ਆਉਣੀ ਹੈ, ਜਿਹੜੀ ਆਈ ਹੋਈ ਆ ਉਹਨਾਂ ਲੋਕਾਂ ਨੂੰ ਸ਼ੈਲਟਰ ਕਰਕੇ ਉਹਨਾਂ ਨੂੰ ਬਚਾ ਲਓ ਜਿਨ੍ਹਾਂ ਨੂੰ ਐਕਸਟੋਰਸ਼ਨ ਕਾਲਸ ਆ ਰਹੀਆਂ ਨੇ।
ਤੁਸੀਂ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਚਲੋ ਜ਼ਿੰਦਗੀ ਤਾਂ ਹਰੇਕ ਅਨਮੋਲ ਹੁੰਦੀ ਹੈ, ਕੋਈ ਕਿਸੇ ਦਾ ਜੀ ਨਹੀਂ ਜਾਣਾ ਚਾਹੀਦਾ, ਉਹ ਮਾਂ ਦਾ ਪੁੱਤ ਵਾਪਸ ਜਾਂ ਧੀ ਕੋਈ ਉਹ ਵਾਪਸ ਨਹੀਂ ਮੁੜਦਾ, ਬੰਦੇ ਫੜੇ ਜਾਂਦੇ ਆ, ਅਰੈਸਟਾਂ ਹੋ ਜਾਂਦੀਆਂ, ਉਹ ਚਲੋ ਬਾਅਦ ਚ ਪਾਰਟ ਆਫ ਇਨਵੈਸਟੀਗੇਸ਼ਨ ਚੱਲਦੀਆਂ ਰਹਿੰਦੀਆਂ ਚੀਜ਼ਾਂ। ਪਰ ਸਵਾਲ ਇਹ ਹੈ ਕਿ ਇੱਕ MLA ਦੇ ਭਰਾ ਨੂੰ ਵੀ ਇਸ ਤਰੀਕੇ ਨਾਲ ਮਾਰਨ ਦਾ ਥ੍ਰੈਟ ਆ ਜਾਂਦਾ ਜਦੋਂ, ਤਾਂ ਫਿਰ ਮਸਲਾ ਵਾਕਈ ਸੀਰੀਅਸ ਹੋ ਜਾਂਦਾ ਫਿਰ।
ਮੈਂ ਇਹੀ ਤੇ ਕਹਿ ਰਿਹਾ ਕਿ ਗੱਲ ਸਿਰਫ ਮੇਰੇ ਬ੍ਰਦਰ ਦੀ ਨਹੀਂ, ਬਟ it's example ਕਿ ਜੇ ਇਸ ਲੈਵਲ ਤੱਕ ਇਹ ਲੋਕ ਬੈਡ ਐਲੀਮੈਂਟ ਜਾ ਸਕਦੇ ਨੇ ਤੇ how can you say that a normal people can survive in this state? ਆਮ ਬੰਦੇ ਕਿਵੇਂ ਸਰਵਾਈਵ ਕਰਨਗੇ? ਉਹਨਾਂ ਕੋਲ ਤੇ ਕੋਈ ਹਰ ਬੰਦੇ ਨੂੰ you cannot provide security to every each and every person.
ਤੇ ਖਿਆਲ ਰੱਖ ਰਹੇ ਆ ਫਿਰ ਮਤਲਬ ਆਪਦਾ, ਕਿਉਂਕਿ ਪ੍ਰੀਕਾਸ਼ਨਸ ਤਾਂ ਵਰਤਣੇ ਪੈਣਗੇ।
ਦੇਖੋ, ਓਬਵੀਅਸਲੀ ਉਹ ਤੇ ਹੁਣ ਓਬਵੀਅਸਲੀ ਰੱਖਣਾ ਹੀ ਪਊਗਾ। ਅੱਗੇ ਇਕੱਲੇ ਵੀ ਨਿਕਲ ਜਾਈਦਾ ਸੀਗਾ, ਉਹ ਬ੍ਰਦਰ ਨੂੰ ਵੀ ਕਿਹਾ, ਫਾਦਰ ਸਾਹਿਬ ਨੂੰ ਵੀ ਕਿਹਾ, ਆਪ ਵੀ ਕਿਹਾ। ਓਬਵੀਅਸਲੀ ਜਿਹੜੀਆਂ ਮੈਯਰਸ ਆ ਉਹ ਤੇ ਸਾਨੂੰ ਲੈਣੀਆਂ ਹੀ ਪੈਣਗੀਆਂ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ ਹੋਏ ਪਏ ਆ, ਬਚਾਓ 'ਚ ਹੀ ਬਚਾਓ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੋਊਗੀ, ਕੀ ਕਹਿ ਰਹੀ ਹੈ ਪੁਲਿਸ?
ਪੁਲਿਸ ਲੱਗੀ ਹੋਈ ਆ, ਉਹ ਕਹਿ ਰਹੇ ਆ ਇਨਵੈਸਟੀਗੇਸ਼ਨ ਕਰ ਰਹੇ ਆ ਅਸੀਂ, ਬੰਦਾ ਟਰੇਸ ਜਿਹੜੇ ਆ ਕਰ ਲਏ ਆ ਔਰ ਜਲਦੀ ਉਹਨਾਂ ਨੂੰ ਫੜ ਵੀ ਲਾਂਗੇ। ਔਰ ਦੇਖੋ, ਬੰਦੇ ਫੜ ਵੀ ਲੈਣੇ ਆ, ਮੈਂ ਤੇ ਫੇਰ ਉਹੀ ਕਹਿ ਰਿਹਾ, ਬੰਦੇ ਫੜ ਵੀ ਲੈਣਗੇ, ਬੰਦੇ ਫੇਰ ਉਹਨਾਂ ਨੂੰ ਅੰਦਰ ਵੀ ਦੇ ਲੈਣਗੇ, ਜ਼ਮਾਨਤਾਂ ਤੇ ਬਾਹਰ ਵੀ ਆ ਜਾਣਗੇ, ਝੱਟ ਹੀ ਤੇ ਜ਼ਮਾਨਤਾਂ ਹੋ ਜਾਂਦੀਆਂ ਨੇ। ਤੁਸੀਂ ਆ ਦੇਖਿਆ ਨਹੀਂ ਆ ਕਿਹੜੀ ਬਠਿੰਡੇ ਜੇਲ੍ਹ ਤੋਂ ਜਿਹੜਾ ਟਰਾਂਸਫਰ ਕੀਤਾ ਸੀਗਾ ਆਫੀਸਰ, ਤੇ ਉਹਨੂੰ ਕਹਿੰਦਾ ਕਿ ਸਾਡੇ ਨਾਲ ਵੱਧ ਜੇਲ੍ਹਾਂ ਤੇ ਗੈਂਗਸਟਰ ਚਲਾ ਰਹੇ ਆ। ਤੇ ਮਤਲਬ ਫਿਰ ਅਸੀਂ ਫਿਰ ਮੇਰੇ ਇਹ ਤੇ ਕਹਿ ਦੇਣਗੇ ਕਿ ਆਪੋਜੀਸ਼ਨ ਵਾਲਾ MLA ਬੋਲ ਰਿਹਾ, ਇਹਨਾਂ ਦੇ ਆਫੀਸਰ ਅਸਤੀਫੇ ਦੇ ਰਹੇ ਆ ਕਿ ਜੇਲ੍ਹਾਂ ਗੈਂਗਸਟਰ ਚਲਾ ਰਹੇ ਇਹਨਾਂ ਦੀ ਸਰਕਾਰ 'ਚ। ਸੋ ਬੜੀ ਇਹ ਸੀਰੀਅਸ ਇਸ਼ੂ ਹੈ। ਇਹ ਰਾਜਨੀਤੀ ਕਰਨ ਲਈ ਬੜੇ ਮੁੱਦੇ ਨੇ, ਸਰਕਾਰ ਕੋਲ ਬੜੇ ਨੇ, ਆਪੋਜੀਸ਼ਨ ਕੋਲ ਬੜੇ ਨੇ, ਬਟ ਐਟਲੀਸਟ ਦੋ ਦੋ ਮੁੱਦੇ ਜਿਹੜੇ, ਇੱਕ ਨਸ਼ਾ ਔਰ ਇੱਕ ਇਹ ਜਿਹੜਾ ਗੈਂਗਸਟਰਿਜ਼ਮ ਆ, ਇਹਦੇ ਤੇ ਮਿਲ ਕੇ ਕੰਮ ਕਰਨਾ ਪਊ। ਅਦਰਵਾਈਜ਼ ਅੱਜ ਭਗਵੰਤ ਮਾਨ ਜੀ ਮੁੱਖ ਮੰਤਰੀ ਆ, ਕੱਲ੍ਹ ਨੂੰ ਕੋਈ ਹੋਰ ਬਣ ਜੇ, ਕਦੇ ਵੀ ਇਹ ਖਤਮ ਨਹੀਂ ਹੋ ਸਕਦਾ।
ਤੁਸੀਂ ਸੀਐਮ ਸਾਹਿਬ ਨੂੰ ਦੱਸੀ ਗੱਲ? ਕਿਉਂਕਿ ਜਦੋਂ ਜ਼ਿਕਰ ਤੁਸੀਂ ਇਸ ਗੱਲ ਦਾ ਕਰ ਰਹੇ ਸੀਗੇ, ਤੁਸੀਂ ਮੁੱਖ ਮੰਤਰੀ ਨਾਲ ਕੀਤੀ ਮੁਲਾਕਾਤ?
ਓਬਵੀਅਸਲੀ ਜੋ ਸੈਸ਼ਨ 'ਚ ਵਿਧਾਨ ਸਭਾ 'ਚ ਬੋਲਿਆ ਤੇ ਨਹੀਂ, ਪਹਿਲਾਂ ਮੇਰੀ ਕੋਈ ਸੀਐਮ ਸਾਹਿਬ ਨੂੰ ਹੋਰ ਵੀਡੀਓ ਦੇ ਇਸ਼ੂਜ਼ ਤੇ WhatsApp ਕੀਤੇ ਸੀਗੇ, ਸਾਰਾ ਧਿਆਨ ਚ ਲਿਆਂਦਾ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਇਸ ਤੋਂ ਪਹਿਲਾਂ ਵੀ ਕੋਈ ਜ਼ਿਕਰ ਕੀਤਾ ਸੀ?
ਉਮੀਦ ਕਰਦੇ ਆ ਕਰਨਗੇ, ਜੇ ਨਹੀਂ ਕਰਨਗੇ, ਦੇਖੋ ਮੇਰੀ ਇੱਕ ਨੇਚਰ ਆ, ਬੰਦੇ ਦੇ ਐਂਡ ਤੱਕ ਮੈਂ ਜਾਣਾ ਹੁੰਨਾ, ਜਾਂ ਅਗਲਾ ਹੈ ਨਹੀਂ ਜਾਂ ਮੈਂ ਹੈ ਨਹੀਂ। ਅਗਲੇ ਦੇ ਕਾਗਜ਼ਾਂ ਦੇ ਉੱਤੇ ਉਹਨਾਂ ਨੇ ਲਿਖਿਆ ਕਿ ਇਹਨੇ ਕਰਪਸ਼ਨ ਕੀਤੀ ਆ ਤੇ ਉਹ ਇਹਦੇ ਤੇ ਕਾਰਵਾਈ ਬਣਦੀ ਐਫ ਆਈ ਆਰ, ਐਂਡ ਤੱਕ ਜਾਊਂਗਾ। ਫਿਰ ਮੈਂ ਵਿਧਾਇਕ ਕਾਹਦਾ ਆ ਤੇ ਕਮੇਟੀਆਂ ਕਾਹਦੀਆਂ ਜੇ ਇੱਕ ਅਫਸਰ ਤੇ ਕਾਰਵਾਈ ਨਾ ਕਰਾ ਸਕੀਏ? ਨਹੀਂ ਤੇ ਕਮੇਟੀ ਛੱਡ ਦਿਆਂਗੇ, ਫਿਰ ਅਸੀਂ ਕਮੇਟੀਆਂ 'ਚ ਰਹਿ ਕੇ ਕੀ ਕਰਨਾ ਜੇ ਉੱਥੇ ਤੋਹੀਨ ਥੋੜ੍ਹੀ ਕਰਾਉਣੀ ਹੈ ਇਹੋ ਜਿਹੇ ਅਫਸਰਾਂ ਕੋਲੋਂ, ਕਰਪਟ ਅਫਸਰਾਂ ਕੋਲੋਂ। ਸੋ ਇਸ ਕਰਕੇ ਜਦੋਂ ਉਸ ਚੇਅਰ ਤੇ ਬਹਿ ਕੇ ਸਪੀਕਰ ਸਾਹਿਬ ਤੇ ਸੀਐਮ ਸਾਹਿਬ ਔਰ ਸਾਰੀ ਸਰਕਾਰ ਵਿਧਾਨ ਸਭਾ 'ਚ ਛਾਤੀ ਤੇ ਹੱਥ ਮਾਰਦੀ ਆ, ਜ਼ੀਰੋ ਟੋਲਰੈਂਸ ਆ, ਉਦੋਂ ਮੇਰੀ ਸ਼ਕਲ ਵੇਖ ਲੈਣਗੇ, ਜਿਹੜਾ ਮੈਂ ਉਹਨਾਂ ਨੂੰ ਕਾਗਜ਼ ਦਿੱਤਾ ਉਹਦੇ ਤੇ ਲਿਖ ਲੈਣਗੇ ਜ਼ੀਰੋ ਟੋਲਰੈਂਸ ਆ, ਤੇ ਅੱਠ ਦਸ ਮਹੀਨਿਆਂ ਤੋਂ ਉਸ ਬੰਦੇ ਨੂੰ ਤੁਸੀਂ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ?
ਠੀਕ ਹੈ, thank you ਪਾਹੜਾ ਸਾਹਿਬ। ਤਾਂ BarindermeetSinghPahra ਸਾਡੇ ਨਾਲ ਸੀਗੇ, ਗੁਰਦਾਸਪੁਰ ਤੋਂ MLA ਨੇ। ਪਾਹੜਾ ਹੁਣੀ ਕਹਿ ਰਹੇ ਕਿ ਮੇਰੇ ਭਰਾ ਨੂੰ ਵੀ ਜਾਨੋਂ ਮਾਰਨ ਦੇ ਥ੍ਰੈਟ ਆ ਰਹੇ ਹੈ ਔਰ ਪੁਲਿਸ ਨੂੰ ਚਾਹੀਦਾ ਹੈ ਕਿ ਇਨਵੈਸਟੀਗੇਸ਼ਨ ਠੋਸ ਕੀਤੀ ਜਾਵੇ, ਇਹਨਾਂ ਦੇ ਉਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਵੇ, ਕਿਉਂਕਿ ਗੈਂਗਸਟਰਾਂ ਨੇ ਜਿਸ ਮੁੰਡੇ ਦੇ ਘਰ ਤੇ ਗੋਲੀਆਂ ਚਲਾਈਆਂ ਸੀਗੀਆਂ ਔਰ ਉਹਦੇ ਘਰੇ ਜਦੋਂ ਮੇਰਾ ਭਰਾ ਗਿਆ ਔਰ ਉਦੋਂ ਉਹਨੂੰ ਫਿਰ WhatsApp ਕਾਲ ਤੇ ਥ੍ਰੈਟ ਆਏ ਕਿ ਪਾਹੜੇ ਨੂੰ ਵੀ ਅਸੀਂ ਮਾਰ ਦੇਣਾ, ਭਾਵੇਂ ਦੋ ਮਹੀਨੇ ਲੱਗਣ, ਚਾਰ ਜਾਂ ਛੇ ਲੱਗਣ। ਇਸ ਤਰ੍ਹਾਂ ਦੀਆਂ ਗੱਲਾਂ ਵਾਕਈ ਹੈਰਾਨੀਜਨਕ ਨੇ ਔਰ ਇਸ ਤਰ੍ਹਾਂ ਦੀਆਂ ਧਮਕੀਆਂ ਗੈਂਗਸਟਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਤਾਂ ਜ਼ਰੂਰ ਸਰਕਾਰ ਨੂੰ ਤੇ ਪੁਲਿਸ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਲੋਕਾਂ ਦੇ ਖਿਲਾਫ ਸਖਤ ਤੇ ਠੋਸ ਕਾਰਵਾਈ ਕੀਤੀ ਜਾਵੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Chandigarh.